ਸਾਡੀ ਗਲਤੀ ਹੈ ਸਾਨੂੰ ਪਤਾ ਇਹ ਦੱਸੋ ਸੱਤ ਦੱਸੋ ਸਾਡਾ ਕੋਈ ਨਿਆ ਨਹੀਂ ਸਾਡਾ ਇੱਥੇ ਹੱਕ ਨਹੀਂ ਹੈ ਸਾਡਾ ਇਸ ਦੇ ਨਾਗਰਿਕ ਨਹੀਂ ਆਏਗੇ ਅਸੀਂ ਕਿੱਥੇ ਜਾਈਏ ਸਾਨੂੰ ਗੁੱਸੇ ਬੈਠਿਆ ಘೋಷਿਤ ਕਰਤਾ ਹੈ ਸਾਡੀ ਸਰਕਾਰਾਂ ਨੇ ਸਾਨੂੰ ਕਿਉਂ ਸਾਡੇ ਕਸੂਰ ਬਣਾਏ ਜਾ ਰਹੇ ਨੇ ਇੱਕ ਬਾਹਰੀ ਨਾਗਰਿਕ ਸੀਮਾ ਹੈਦਰ ਸਾਡੇ ਦੇਸ਼ ਵਿੱਚ ਵਸ ਗਈ ਉਹਨੂੰ ਨਾਗਰਿਕਤ ਉਹਨੂੰ ਇੱਜ਼ਤ ਮਾਣ ਦਿੱਤਾ ਗਿਆ ਅੱਜ ਸਾਡੇ ਦੇਸ਼ ਦੀਆਂ ਪੰਜਾਬ ਦੀਆਂ ਹਿੰਦੁਸਤਾਨ ਦੀਆਂ ਤੀਆਂ ਔਰਤਾ ਬੇਕਾਰ ਨੇ ਵੇ ਇਨੀਆ ਬੇਦਦਾ ਦੋਟੂ ਕਿ ਸਾਡਾ ਮਜ਼ਾਕ ਉਡਾਇਆ ਜਾਂਦਾ ਕਿ ਇਹ ਬੁੜੀ ਬੋਲਦੀ ਹੈਗੀ ਸਾਡੇ ਘਰ ਚੱਲ ਕੇ ਵੇਖੋ ਮੈਂ ਇੱਥੇ ਮੈਂ ਦੇਖਿਆ ਹੁਣੀ ਬਹੁਤ ਸਾਡੇ ਘਰ ਵੇਖੋ ਸਾਨੂੰ ਕਾਗਜ਼ ਦੇ ਦੇਂਦੇ ਮੰਤਰੀ ਸਾਹਿਬ ਅਸੀਂ ਕਾਪਾ ਕਾਗਜ਼ ਤੇ ਬੈਠੇ ਸਮਾਂ ਮੈਂ ਉਹੀ ਬੇਨਤੀ ਕਰਦਾ ਹਾਂ ਕਈ ਗਲਤ ਅ ਅੱਜ ਝਾੜੂ ਵਾਲੇ ਦੀ ਸਰਕਾਰ ਹੈ ਕਿ ਮੈਂ ਕੋਸ਼ਿਸ਼ ਕਰਾਂ ਮੈਂ ਮੈਂ ਨਾ ਅਸੀਂ ਹੁਣ ਮੋਟਰਾਂ ਦੇ ਕੇ ਜਾ ਰਹੇ ਇੱਥੇ ਪਾਣੀ ਕੱਢੋ ਮੈਂ ਵੀ ਝਾੜੂ ਵਾਲਿਆਂ ਦੀ ਗੱਲ ਸੁਣ ਲਓ ਝਾੜੂ ਵਾਲਾ ਭਈ ਉਹ ਮਨਚਾ ਤੇ ਝੂਠ ਬੋਲਣ ਜੋਗੇ ਨੇ ਟੀਚਰਾ ਕਰਨ ਜੋਗੇ ਨੇ ਟੁੱਟਕਲੇ ਸਣਾਉਣ ਜੋਗੇ ਨੇ ਭਗਵੰਤ ਮਾਨ ਦੀ ਸਰਕਾਰ ਨੇ ਬਰਬਾਦ ਕਰਤਾ ਸਾਨੂੰ ਉਹਨੇ ਵਾਅਦੇ ਕੀਤੇ ਕਿ ਮੈਂ ਘਰ ਘਰ ਜੋਬ ਦੇਵਾਂਗਾ ਰੁਜ਼ਗਾਰ ਦੇਵਾਂਗਾ ਰੁਜ਼ਗਾਰ ਸਾਡਾ ਖੋਲਿਆ ਕੁੱਤੇ ਬਿੱਲਿਆਂ ਦਾ ਟੈਕ ਸਾਨੂੰ ਗਰੀਬਾਂ ਨੂੰ ਲਾਤਾ ਅਸੀਂ ਕਿੱਧਰ ਜਾਈਏ ਸਾਨੂੰ ਕੋਈ ਰੋਟੀ ਖਾ ਦਿਓ ਮੈਂ ਖੁੱਤੇ ਕਰਤੀਆਂ ਜੋ ਤੁਸੀਂ ਪਹੁੰਚੋਂ ਅੱਜ ਲਗਭਗ 20 25 ਦਿਨ ਹੋ ਗਏ ਨੇ ਆ ਦੇਖ ਲਓ ਪਾਣੀ ਸਾਡੇ ਨਾਲ ਲੱਗ ਗਿਆ ਕਮਰੇ ਸਾਡੇ ਟਹਿ ਗੇ ਮਾਰੇ ਮਾਰੇ ਖੜੇ ਨੇ ਸਮਾਨ ਸਾਡੇ ਬਾਹਰ ਖਾਣੇ ਭਗਵੰਤ ਮਾਨ ਤੁਚਕਲੇ ਸਨ ਉਹਨਾਂ ਦੀ ਸਰਕਾਰ ਕਿੱਥੇ ਐ ਸਾਨੂੰ ਪਾਗਲ ਬਣਾਇਆ ਜਨਤਾ ਨੂੰ ਭੈਣਾ ਨੂੰ ਹਜ਼ਾਰ ਹਜ਼ਾਰ ਰੁਪਈਆ ਸੀ ਪਾਵਾਂਗੇ ਭੋਲੀ ਜਨਤਾ ਹੈ ਸਾਨੂੰ ਮੁੱਦਾ ਬਣਾਇਆ ਜਾਂਦਾ ਵੀ ਗਰੀਬ ਸਾਨੂੰ ਗਰੀਬ ਦਾ ਆਉਂਦਾ ਦਿਨ ਦੇ ਉਹ ਤਾਂ ਸਾਡੀ ਸੁਣਾਈ ਕਿਉਂ ਨਹੀਂ ਕਰਦੇ ਹੋ ਅਸੀਂ ਇੱਥੇ ਬਿਲਕੁਲ ਮੋਟਰਾਂ ਮੈਂ ਅੱਜ ਦੇਖ ਕੇ ਜਾਣਾ ਵੀ ਪਾਣੀ ਕੱਢਣ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ 5-7 ਦਿਨਾਂ 'ਚ ਅਸੀਂ ਪਾਣੀ ਕੱਢ ਦਈਏ ਤੁਸ ਜੀ ਤੁਹਾਨੂੰ ਐ ਕਿ ਕਰਦੇ ਹਾਂ ਹਾਂਜੀ ਪਾਣੀ ਦਾ ਨੂੰ ਠੀਕ ਹੈ ਰਾਸ਼ਨ ਦੀ ਲੋੜ ਹੈ ਅਸੀਂ ਲੋੜ ਠੀਕ ਹੈ ਜੀ ਉੰਜਾਮ ਆਪਾਂ ਉਹ ਲਿਖ ਲੈਣੇ ਜੀ ਅਸੀਂ ਭੋਜਨ ਦੀ ਰਾਸ਼ਨ ਦੇ